ਇੱਕੀ ਜੂਨ ਨੂੰ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਤੇਰੀਆਂ ਮੇਰੀਆਂ ਹੇਰਾ ਫੇਰੀਆਂ। ਤਾਂ ਦੋ ਉਹ ਅਦਾਕਾਰ ਪੰਜਾਬੀ ਦੇ ਮੰਨੇ ਪ੍ਰਮੰਨੇ ਚਿਹਰੇ ਨੇ, ਜਾਣ ਪਛਾਣ ਦੇ ਮੁਹਤਾਜ ਨਹੀਂ, ਸਾਡੇ ਨਾਲ ਬੈਠੇ ਆ pukhraj bhalla ਜੀ ਤੇ anita devgan ਜੀ। ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭੱਲਾ ਜੀ, ਤੁਸੀਂ ਦੂਜੀ ਪੀੜ੍ਹੀ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਉਹ ਨਾਮ ਆ ਗਏ। ਭੱਲਾ ਜੀ ਜਿਹੜੀ ਵੀ ਫਿਲਮ ਦੇ ਵਿੱਚ ਆਉਂਦੇ ਆ, ਡਾਇਲੋਗ ਹਾਲੇ ਬਾਅਦ ਚ ਬੋਲਦੇ ਆ, ਲੋਕਾਂ ਦੇ ਚਿਹਰਿਆਂ ਤੇ ਹਾਸਾ ਪਹਿਲਾਂ ਆ ਜਾਂਦਾ।
ਜੀ ਜੀ
ਤੇ ਤੁਸੀਂ ਹੁਣ ਉਸ ਨੂੰ ਅੱਗੇ ਤੋਰਦੇ ਹੋਏ ਕਿ ਅਸੀਂ ਪ੍ਰੈਸ ਕਾਨਫਰੰਸ 'ਚ ਸੁਣ ਰਹੇ ਸੀ ਕਿ ਉਹਨਾਂ ਦਾ ਵੀ ਇੱਕ ਸੁਪਨਾ ਸੀ ਕਿ ਤੁਸੀਂ ਲਾਂਚ ਹੋਣ ਜਾ ਰਹੇ ਹੋ, ਵੀਹ ਸੌ ਉੱਨੀ 'ਚ ਫਿਲਮ ਬਣ ਜਾਂਦੀ ਹੈ, ਦੇਰੀ ਨਾਲ ਰਿਲੀਜ਼ ਹੋ ਰਹੀ ਹੈ, ਕਾਫੀ ਕੁਝ ਮਨ ਦੇ ਵਿੱਚ ਪਿਆ ਰਹਿੰਦਾ, ਕਿਤੇ ਨਾ ਕਿਤੇ ਡਰ ਬਣਿਆ ਹੋਇਆ ਸੀ ਜਾਂ ਫਿਰ ਤੁਸੀਂ ਬੇਖੌਫ ਸੀ, ਪਤਾ ਸੀ ਕਿ ਇੱਕ ਦਿਨ ਪਰਦੇ ਤੇ ਲਿਆਵਾਂਗੇ ਫਿਲਮ?
ਜੀ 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 ਜੀ। ਨਹੀਂ, ਐਕਚੁਅਲੀ ਗੱਲ ਇੱਦਾਂ ਹੈ ਜੀ ਕਿ ਫਿਲਮ ਬੇਸ਼ੱਕ ਸਾਡੀ ਸ਼ੁਰੂ ਦੋ ਹਜ਼ਾਰ ਉੱਨੀ 'ਚ ਹੋਈ ਸੀਗੀ, ਪਰ ਕਈ ਚੀਜ਼ਾਂ ਸੀਗੀਆਂ ਜਿਹੜੀਆਂ ਅਸੀਂ ਇਹਦੇ 'ਚ ਐਡ ਔਨ ਵੀ ਕੀਤੀਆਂ ਨੇ ਤਾਂ ਕਿ ਜਿਹੜੀ ਫਿਲਮ ਆ ਉਹ ਬਿਲਕੁਲ ਫਰੈਸ਼ ਨਜ਼ਰ ਆਏ, ਜਿਵੇਂ ਕਿ ਆਪਾਂ ਨੂੰ ਟ੍ਰੇਲਰਸ ਦੇ ਵਿੱਚ ਆ ਵੀ ਰਹੀ ਆ। ਸੋ ਉੱਦਾਂ ਦੀ ਕੋਈ ਚੱਕਰ ਨਹੀਂ ਸੀਗਾ, ਕਿਉਂਕਿ ਕੋਵਿਡ ਕਰਕੇ ਥੋੜ੍ਹਾ ਜਿਹਾ ਸਮਾਂ ਜਿਹੜਾ ਹੈਗਾ ਉਹ ਇੱਧਰ ਉੱਧਰ ਹੋ ਗਿਆ। ਫਿਰ ਉਹ ਤੋਂ ਬਾਅਦ ਡੇਟਸ ਜਿਹੜੀਆਂ ਅਗਲੀਆਂ ਫਿਲਮਾਂ ਕਰਕੇ, ਸੋ ਡੇਟ ਉੱਦਾਂ ਦੀ ਚੁਣਨੀ ਸੀ ਤਾਂ ਕਿ ਫਿਲਮਾਂ ਬਹੁਤੀਆਂ ਕਲੈਸ਼ ਨਾ ਹੋਣ, ਹੈ ਨਾ। ਸੋ ਇਸ ਚੱਕਰ ਕਰਕੇ ਦੇਰੀ ਨਾਲ ਆਈ ਹੈ, ਨਹੀਂ ਹੋਰ ਕੋਈ ਚੱਕਰ ਨਹੀਂ ਹੈਗਾ ਜੀ। ਜੀ
ਕਿਉਂਕਿ ਤੁਹਾਨੂੰ ਲੋਕਡਾਊਨ 'ਚ ਅਸੀਂ ਦੇਖਿਆ ਕਿ ਪਰਿਵਾਰ ਦੇ ਤੁਸੀਂ ਤਿੰਨ ਜੀ, ਤਿੰਨਾਂ ਨੇ ਰੌਣਕਾਂ ਉਦੋਂ ਵੀ ਲਾਈ ਰੱਖੀਆਂ, ਉਦੋਂ ਵੀ ਚੁੱਪ ਕਰਕੇ ਨਹੀਂ ਬੈਠੇ ਸੋਸ਼ਲ ਮੀਡੀਆ ਦੇ ਜ਼ਰੀਏ। ਇੱਕ ਜਿਹੜਾ ਡ੍ਰੀਮ ਪ੍ਰੋਜੈਕਟ ਹੁੰਦਾ ਉਹਦੇ ਵਿੱਚ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਤੇ ਬਣਿਆ ਰਹਿੰਦਾ ਹੈ ਕਿ ਨਹੀਂ, ਜਦੋਂ ਅਸੀਂ ਇੱਥੇ ਰਿਲੀਜ਼ ਕਰਾਂਗੇ ਜਾਂ ਇਸ ਸਾਲ 'ਚ ਕਰਾਂਗੇ, ਸਾਨੂੰ ਕਿਸੇ ਤਰ੍ਹਾਂ ਦੇ ਕੋਈ ਚੈਲੰਜ ਨਾ ਸਾਹਮਣੇ ਆ ਜਾਣ।
ਜੀ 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 ਡੈਫੀਨੇਟਲੀ ਉਹ ਤਾਂ ਦੇਖੋ ਹੁੰਦਾ ਹੀ ਹੈ ਜੀ। ਅਤੇ ਕਿਉਂਕਿ ਉਹ ਤੋਂ ਬਾਅਦ ਹਾਲਾਂਕਿ ਫਿਲਮ ਮੇਰੀ ਲੀਡ ਇਹ ਪਹਿਲੀ ਸੀਗੀ, ਉਹ ਤੋਂ ਬਾਅਦ ਕਈ ਆ ਚੁੱਕੀਆਂ ਨੇ ਲੀਡ, ਅਤੇ ਪਰ ਉੱਦਾਂ ਇਸ ਫਿਲਮ ਦੇ ਵਿੱਚ ਸਾਡੀ ਮਿਹਨਤ ਬਹੁਤ ਜ਼ਿਆਦਾ ਲੱਗੀ ਹੈ, ਭਾਵੇਂ ਮਿਊਜ਼ਿਕ ਕੈਟਲੋਗ ਦੀ ਗੱਲ ਹੋਵੇ, ਡਾਇਲੋਗਸ ਦੀ ਹੋਵੇ, ਸਕਰੀਨ ਪਲੇ ਦੀ ਹੋਵੇ। ਸੋ ਬਿਲਕੁਲ ਐਂਡ ਮੌਕੇ ਤੱਕ ਵੀ, ਹੁਣ ਰਿਲੀਜ਼ ਬਿਲਕੁਲ ਨੇੜੇ ਆ, ਤਾਂ ਉਦੋਂ ਤੱਕ ਵੀ ਅਸੀਂ ਸਾਡਾ ਸਾਡੀ ਸਾਰੀਆਂ ਜਿਹੜੀਆਂ ਡਿਸਕਸ਼ਨਸ ਨੇ, ਕਨਵਰਸੇਸ਼ਨਸ ਨੇ, ਉਹ ਚੱਲਦੀਆਂ ਹੀ ਰਹਿੰਦੀਆਂ ਸੀ ਫਿਲਮ ਨੂੰ ਰਿਗਾਰਡਿੰਗ ਵੀ ਇਹਦੇ ਵਿੱਚ ਹਜੇ ਆਹ ਚੇਂਜ ਕਰ ਦਈਏ, ਥੋੜ੍ਹਾ ਜਿਹਾ ਇਹ ਚੇਂਜ ਕਰ ਦਈਏ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਦੋਂ ਇਹ ਲੋਕਾਂ ਦੇ ਸਾਹਮਣੇ ਇੱਕੀ ਜੂਨ ਨੂੰ ਆਵੇ ਅਤੇ ਬਿਲਕੁਲ ਅਸੀਂ ਪਰਫੈਕਟ ਹੋ ਕੇ ਨਿਤਰੀਏ ਲੋਕਾਂ 'ਚ।
ਮੈਮ, ਤੁਹਾਡੇ ਲਈ ਮੇਰਾ ਸਵਾਲ ਇਹ ਹੈ ਕਿ ਤੁਹਾਡਾ ਦੇਸੀ ਪੁਣਾ ਅਸੀਂ ਬਹੁਤ ਫਿਲਮਾਂ 'ਚ ਦੇਖਿਆ, ਇਸ ਫਿਲਮ 'ਚ ਥੋੜ੍ਹਾ ਹਟ ਕੇ ਨਜ਼ਰ ਆ ਰਹੇ ਹੋ, ਤੁਹਾਡਾ ਜਿਹੜਾ ਲੁੱਕਸ ਵੀ ਅਤੇ ਹੋਰ ਵੀ ਬਹੁਤ ਕੁਛ, ਬੋਲ ਚਾਲ ਵੀ। ਪਰ ਅੰਗਰੇਜ਼ ਵਰਗੀਆਂ ਫਿਲਮਾਂ ਦੇਸੀ ਟੱਚ ਵਾਲੀਆਂ ਦੇ ਕੇ ਉਹ ਤੋਂ ਬਾਅਦ ਤੁਸੀਂ ਜਿਹੜੀ ਫਿਲਮ 'ਚ ਆਉਂਦੇ ਹੋ, ਖਾ ਖਾਸ ਕਰਕੇ ਨੀ ਮੈਂ ਸੱਸ ਕੁੱਟਣੀ ਚਾਹੇ, ਤੁਸੀਂ ਇਹੋ ਜਿਹੇ ਰੋਬਦਾਰ ਕਰੈਕਟਰ ਉਹਦੇ ਵਿੱਚ ਵੀ ਕੀਤਾ। ਇਹ ਜਿਹੇ ਕਰੈਕਟਰ ਤੁਹਾਨੂੰ ਆਪਣੇ ਆਪ ਮਿਲ ਜਾਂਦੇ ਆ ਜਾਂ ਫਿਰ ਤੁਹਾਡੀ ਵੀ ਮਨਸ਼ਾ ਹੁੰਦੀ ਹੈ ਕਿ ਮੈਂ ਇਹਦੇ 'ਚ ਹੀ ਸਹੀ ਬੈਠਦੀ ਹਾਂ ਫਿੱਟ?
ਨਹੀਂ, ਮੈਂ ਤਾਂ ਕੌਣ ਹੁੰਦੀ ਹਾਂ ਜੀ ਇਹ ਸੋਚਣ ਵਾਲੀ ਕਿ ਮੈਂ ਕਿਹੜੇ ਕਰੈਕਟਰ 'ਚ ਸਹੀ ਬੈਠਦੀ। ਇਹ ਤਾਂ ਜਿਹੜੇ ਫਿਲਮ ਮੇਕਰਸ ਹੁੰਦੇ ਆ, ਉਹਨਾਂ ਨੂੰ ਜਿਹੜੇ ਕਰੈਕਟਰ ਦੇ ਲਈ ਮੈਂ ਠੀਕ ਲੱਗਦੀ ਹਾਂ, ਉਹਦੇ ਲਈ ਮੈਨੂੰ ਅਪਰੋਚ ਕਰਦੇ ਅਤੇ ਉਹਨਾਂ ਨੂੰ ਲੱਗਾ, ਜਿਹੜੇ ਇਸ ਫਿਲਮ ਦੇ ਡਾਇਰੈਕਟਰ ਨੇ ਐਂਡ ਜਸਵਿੰਦਰ ਭੱਲਾ ਜੀ, ਕਿਉਂਕਿ ਸਾਰਾ ਔਰਗਨਾਈਜ਼ ਕਰ ਰਹੇ ਸੀਗੇ ਅਤੇ ਇਹਨੇ ਲਾਂਚ ਹੋਣਾ ਸੀਗਾ ਤੇ ਮੇਰਾ ਇਹਦੇ ਨਾਲ ਖਾਸ ਮੋਹ ਆ, ਤੇ ਮੇਰੀ ਵੀ ਇਹ ਵਿਸ਼ ਸੀਗੀ ਕਿ ਮੈਂ ਜ਼ਰੂਰ ਇਸ ਪ੍ਰੋਜੈਕਟ ਦਾ ਹਿੱਸਾ ਬਣਾ, ਤੇ ਉਹਨਾਂ ਨੇ ਮੈਨੂੰ ਕਾਲ ਕੀਤੀ ਤੇ ਮੈਨੂੰ ਬਹੁਤ ਅੱਛਾ ਲੱਗਾ, ਕਿਉਂਕਿ ਮੈਂ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਪੁਖਰਾਜ ਨੂੰ, ਤੇ ਮੇਰੀ ਬੜੀ ਵਿਸ਼ ਸੀ ਬੜੀ ਦੇਰ ਤੋਂ ਕਿ ਪ੍ਰੋਪਰਲੀ ਇਹਨੂੰ ਲਾਂਚ ਕਰੀਏ। ਤੇ
ਇੱਕ ਤੁਸੀਂ ਪ੍ਰੋਫੈਸ਼ਨਲ ਹੁੰਦੇ ਹੋ ਕਿ ਤੁਹਾਡੇ ਨਾਲ ਕੋਈ ਸੈੱਟ ਤੇ ਆਇਆ, ਮਿਲਿਆ, ਕੰਮ ਕੀਤਾ, ਘਰ ਨੂੰ ਵਾਪਸ ਪਰਤ ਗਏ, ਤੇ ਜਦੋਂ ਤੁਹਾਡੇ ਨਾਲ ਕੋਈ ਖਾਸ ਰਿਸ਼ਤਾ ਜਿਵੇਂ ਤੁਹਾਡਾ ਜੁੜਿਆ ਹੋਇਆ, ਉਦੋਂ ਹੋਰ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ, ਜਾਂ ਫਿਰ ਤੁਹਾਨੂੰ ਕੰਮ ਵੇਲੇ ਤਾਂ ਤੁਸੀਂ ਉਵੇਂ ਹੋ ਜਾਂਦੇ ਹੋ, ਅੱਗੇ ਪਿੱਛੇ ਫਿਰ ਰਿਸ਼ਤਿਆਂ ਵਾਲੀ ਗੱਲ ਆ ਜਾਂਦੀ?
ਨੈਚੁਰਲੀ, ਬਟ ਇਹ ਹੁੰਦਾ ਕਿ ਇੱਕ ਪੋਜ਼ਿਟਿਵਿਟੀ ਜਿਹੜੀ ਹੁੰਦੀ ਨਾ ਤੁਹਾਡੇ ਅੰਦਰ, ਹੁਣ ਜਿਵੇਂ ਮੈਂ ਪੁਖਰਾਜ ਨਾਲ ਬੈਠੀ ਹਾਂ ਤਾਂ ਤੁਹਾਨੂੰ ਸਾਡੇ ਬੈਠਣ ਤੋਂ ਵੀ ਲੱਗਦਾ ਹੋਵੇਗਾ ਕਿ ਸਾਡਾ ਬੜਾ ਨਾ ਉਹ ਬੌਂਡਿੰਗ ਬੜੀ ਅੱਛੀ ਆ, ਤੇ ਭਾਵੇਂ ਅਸੀਂ ਬੜੇ ਵਕਤਾਂ ਬਾਅਦ ਵੀ ਮਿਲੀਏ ਪਰ ਉਹ ਬੌਂਡਿੰਗ ਜਿਹੜੀ ਹਮੇਸ਼ਾ ਇਸੇ ਤਰ੍ਹਾਂ ਰਹਿੰਦੀ ਆ। ਤੇ ਪੁਖਰਾਜ ਨਾਲ ਮੇਰੀਆਂ ਤਿੰਨ ਚਾਰ ਫਿਲਮਾਂ ਹੋ ਗਈਆਂ ਹੈ ਨਾ, ਤੇ ਬੜਾ ਅੱਛਾ ਲੱਗਦਾ ਹਮੇਸ਼ਾ ਕੰਮ ਕਰਕੇ, ਔਰ ਆਫ ਸਕਰੀਨ ਔਨ ਸਕਰੀਨ ਉਹ ਪਿਆਰ ਤਾਂ ਕਿਤੇ ਨਾ ਕਿਤੇ ਉਹ ਰਹਿੰਦਾ ਹੀ ਆ ਜੀ।
ਜਿਵੇਂ ਨਹੀਂ ਜਿਵੇਂ ਇਹਨਾਂ ਨੇ ਇੱਕ ਗੱਲ ਦਾ ਤਜਰਬਾ, ਐਕਸਪੀਰੀਅੰਸ ਆਪਣਾ ਦੱਸਿਆ ਕਿ ਸਾਨੂੰ ਫੀਲਿੰਗ ਕਿਸ ਤਰ੍ਹਾਂ ਦੀ ਰਹਿੰਦੀ ਹੈ, ਤੁਹਾਡਾ ਵੀ ਇਸੇ ਤਰ੍ਹਾਂ ਰਹਿੰਦਾ ਜਾਂ ਤੁਹਾਨੂੰ ਲੱਗਿਆ ਰਹਿੰਦਾ ਕਿ ਸੀਨੀਅਰ ਨੇ, ਮੈਂ ਥੋੜ੍ਹਾ ਜਿਹਾ ਝੱਕ ਕੇ ਰਹਿਣਾ?
ਨਹੀਂ, ਡੈਫੀਨੇਟਲੀ ਜੀ, ਦੇਖੋ ਸੀਨੀਅਰ ਵਾਲੀ ਜਿਹੜੀ ਰਿਸਪੈਕਟ ਆ ਉਹ ਤਾਂ ਹਮੇਸ਼ਾ ਰਹਿੰਦੀ ਓ ਰਹਿੰਦੀ ਆ, ਬਟ ਜਿਹੜੀ ਮੋਹ ਵਾਲੀ ਗੱਲ ਆ, ਜਿਵੇਂ ਇਹਨਾਂ ਨੇ ਦੱਸਿਆ, ਉਹ ਸਾਡਾ ਤਕਰੀਬਨ ਮੈਨੂੰ ਲੱਗਦਾ ਦੋ ਹਜ਼ਾਰ ਸਤਾਰਾਂ ਤੋਂ ਜ਼ਿਆਦਾ ਹੋਇਆ, ਜਦੋਂ ਗੋਲਕ ਬੁਗਨੀ ਬੈਂਕ ਤੇ ਬਟੂਆ, ਇੱਕ ਉਦੋਂ ਵੀ ਪਹਿਲਾਂ ਕੀਤੀ ਸੀ ਆਪਾਂ ਆਰ ਐਸ ਵੀ ਪੀ,
ਹਾਂ,
ਹਾਂਜੀ।
ਰੋਂਦੇ ਸਾਰੇ ਵਿਆਹ ਵਿੱਚ।
ਉਦੋਂ ਉਦੋਂ ਛੋਟਾ ਸੀ ਤੂੰ।
ਹਾਂ, ਉਦੋਂ ਮੈਂ ਸਕੂਲ 'ਚ ਸੀਗਾ ਜੀ, ਉਹ ਮੇਰੀ ਸੈਕਿੰਡ ਫਿਲਮ ਸੀਗੀ ਉਹ, ਤੇ ਉਦੋਂ ਵੀ ਅਸੀਂ, ਪਰ ਉਦੋਂ ਸੈੱਟ 'ਤੇ ਸਾਡਾ ਐਡਾ ਬਹੁਤਾ ਮੇਲ ਜੋਲ ਨਹੀਂ ਹੋਇਆ ਸੀਗਾ। ਸੋ ਗੋਲਕ ਬੁਗਨੀ ਬੈਂਕ ਤੇ ਬਟੂਆ ਦੇ ਵਿੱਚ ਸਾਡਾ ਜ਼ਿਆਦਾ ਜਿਵੇਂ ਬੌਂਡ ਬਣਿਆ ਹੈ ਨਾ, ਸੋ ਅੱਜ ਤੱਕ ਬਰਕਰਾਰ ਹੈ ਜੀ ਉਹ।
ਵੈਸੇ ਤੁਸੀਂ ਫਿਲਮਾਂ ਵਿੱਚ ਤਾਂ ਇੱਕ ਪਾਸੇ ਰਹੀ ਗੱਲ, ਵੈਬ ਸੀਰੀਜ਼ ਵਿੱਚ ਐਸਟੈਬਲਿਸ਼ਮੈਂਟ ਕਰਨ ਵਾਲੇ ਪੰਜਾਬੀ ਵੈਬ ਸੀਰੀਜ਼ 'ਚ ਵੀ ਤੁਹਾਡਾ ਉਹਨਾਂ 'ਚ ਵੀ ਇੱਕ 'ਚ ਨਾਮ ਆਉਂਦਾ,
ਜੀ ਜੀ ਜੀ, ਉਹ ਤਾਂ ਚਲੋ ਪਰਮਾਤਮਾ ਦੀ ਮਿਹਰ ਹੈ ਜੀ, ਆਡੀਅੰਸ ਦਾ ਪਿਆਰ ਆ ਵੀ ਹੁਣ ਤੱਕ ਦੀ ਸਭ ਤੋਂ ਹਿੱਟ ਵੈਬ ਸੀਰੀਜ਼ ਯਾਰ ਜਿਗਰੀ ਕਸੂਤੀ ਡਿਗਰੀ ਨੂੰ ਬਣਾਇਆ ਜੀ।
ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਉਡੀਕ ਰਹਿੰਦੀ ਸੀ ਕਿ ਕਦੋਂ ਆਵੇ ਅਗਲਾ ਐਪੀਸੋਡ।
ਜੀ ਜੀ ਜੀ, ਉਹ ਤਾਂ ਹੈ
ਤਾਂ ਇਸ ਫਿਲਮ ਦੀ ਗੱਲ ਕਰੀਏ, ਅਖੀਰ ਦੇ ਵਿੱਚ ਮੇਰਾ ਇਹੀ ਸਵਾਲ ਹੈ ਕਿ ਇੱਕੀ ਜੂਨ ਨੂੰ ਸਿਨੇਮੇ ਘਰਾਂ ਦੇ ਵਿੱਚ ਤਾਂ ਲੋਕ ਪੁੱਜਣਗੇ, ਪਰ ਅਜਿਹੀਆਂ ਫਿਲਮਾਂ ਜਾਂ ਜਿਹੜੇ ਕਮੇਡੀ ਜ਼ਿਆਦਾਤਰ ਪੰਜਾਬੀ 'ਚ ਬਹੁਤਾਤ ਗਿਣਤੀ ਫਿਲਮਾਂ ਇਹਨਾਂ ਦੀ ਹੈ, ਤੁਹਾਨੂੰ ਮਹਿਸੂਸ ਹੋਇਆ ਕਦੇ, ਦੋਨਾਂ ਨੂੰ ਹੀ ਸਵਾਲ ਹੈ, ਕਿ ਫਿਲਮਾਂ ਦੀ ਜਿਹੜੀ ਵੈਰਾਈਟੀ ਹੈ ਜਾਂ ਸਬਜੈਕਟ ਹੈ ਉਹ ਬਦਲਣੇ ਚਾਹੀਦੇ ਆ, ਹੋਰ ਜ਼ਿਆਦਾ ਗੰਭੀਰ ਵੀ ਹੋਣੇ ਚਾਹੀਦੇ ਆ?
ਬੇਸਿਕਲੀ ਇਹ ਬੜਾ ਗੰਭੀਰ ਵਿਸ਼ਾ ਜਿਹੜਾ ਇਸ ਫਿਲਮ ਦੇ ਵਿੱਚ ਅਸੀਂ ਪੇਸ਼ ਕੀਤਾ, ਪਰ ਇਹ ਹੈ ਕਿ ਉਹਨੂੰ ਬੜਾ ਐਂਟਰਟੇਨਮੈਂਟ ਵਾਲਾ ਬਣਾ ਕੇ, ਹੁਣ ਇਹਦੇ 'ਚ ਸੰਘਾ ਹੈ, ਭੱਲਾ ਸਾਹਿਬ ਆਪ ਨੇ, ਹੈ ਨਾ, ਯੋਗਰਾਜ ਜੀ ਵੀ ਨੇ, ਸੋ ਇਹ ਸਾਰੇ ਲੋਕ ਜਿਹੜੇ ਨੇ, ਰਾਣਾ ਜੀ ਵੀ, ਮਤਲਬ ਕਾਮਿਕ ਵੀ ਬਹੁਤ ਅੱਛਾ ਖੇਡਦੇ ਨੇ, ਪਰ ਜਿਹੜੀ ਹੀਰੋ ਹੀਰੋਇਨ ਦੇ ਲੈਵਲ ਦੇ ਉੱਤੇ ਗੱਲ ਹੈਗੀ ਆ ਉਹ ਥੋੜ੍ਹੀ ਜਿਹੀ ਸੀਰੀਅਸ ਵੀ ਆ, ਰੋਮ ਕੌਮ ਹੈਗਾ। ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਅੱਛਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਇਸ ਸਬਜੈਕਟ ਦੇ ਰਾਹੀਂ।
ਜਿਵੇਂ ਇਹਨਾਂ ਨੇ ਦੱਸਿਆ, ਟ੍ਰੇਲਰ 'ਚ ਵੀ ਇਸ਼ਾਰਾ ਹੁੰਦਾ ਕਿ ਕਿਤੇ ਨਾ ਕਿਤੇ ਜਿਹੜੇ ਇੱਥੋਂ ਵਾਲੇ ਛੱਡ ਕੇ ਮੂਲ ਆਪਣਾ ਉੱਧਰ ਜਾਂਦੇ ਆ, ਉੱਥੇ ਰਿਸ਼ਤੇ ਨਿਭਾਉਣ ਦੀ ਤੇ ਇੱਥੇ ਰਹਿ ਕੇ ਪੰਜਾਬ 'ਚ ਨਿਭਾਉਣ ਦੀ ਦੋਵੇਂ ਵੱਖਰੀਆਂ ਤਰ੍ਹਾਂ ਹੋ ਜਾਂਦੀਆਂ। ਫਿਲਮ 'ਚ ਵੀ ਇਸ ਤਰ੍ਹਾਂ ਦਾ ਨਜ਼ਰ ਆਉਣ ਵਾਲਾ?
ਜੀ, ਡੈਫੀਨੇਟਲੀ ਆਉਣ ਵਾਲਾ ਜੀ। ਪਲੱਸ ਇਹ ਜਿਵੇਂ ਦੱਸਿਆ ਮੈਮ ਉਹਨਾਂ ਨੇ ਵੀ ਵੀ ਇੱਕ ਬਹੁਤ ਗੰਭੀਰ ਵਿਸ਼ਾ ਹੈ ਇਹ, ਤੇ ਇੱਕ ਬਹੁਤ ਹੀ ਲਾਈਟਰ ਵੇ ਦੇ ਵਿੱਚ ਅਸੀਂ ਉਹਨੂੰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਵਿਦ ਥੋੜ੍ਹਾ ਬਹੁਤਾ ਕਾਮਿਕ ਹੈ ਨਾ। ਸੋ ਆਪਣੇ ਵੱਲੋਂ ਤਾਂ ਬੈਸਟ ਟਰਾਈ ਕੀਤਾ ਜੀ ਅਸੀਂ, ਬਾਕੀ ਦੇਖਦੇ ਹਾਂ ਜੀ ਇੱਕੀ ਜੂਨ ਕੀ ਕਹਿੰਦੀ ਜੀ।
ਤਾਂ ਇੱਕੀ ਜੂਨ ਨੂੰ ਫਿਲਮ ਤੇਰੀਆਂ ਮੇਰੀਆਂ ਹੇਰਾ ਫੇਰੀਆਂ ਰਿਲੀਜ਼ ਹੋਣ ਜਾ ਰਹੀ ਹੈ। ਸਾਡੀ ਵੀ ਗੁਜ਼ਾਰਿਸ਼ ਹੈ ਕਿ ਇਸ ਫਿਲਮ ਨੂੰ ਆਪਣੇ ਨਜ਼ਦੀਕੀ ਸਿਨੇਮਾ ਘਰਾਂ ਵਿੱਚ ਜ਼ਰੂਰ ਜਾ ਕੇ ਦੇਖੋ।